ਸਤਿਗੁਰ ਨਾਨਕ ਪ੍ਰਗਟਿਆ।
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ। ਬਹੁਤ ਬਹੁਤ ਵਧਾਈਆਂ। ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚ ਆਪ ਜੀ ਦਾ ਸਭਨਾਂ ਦਾ ਧੰਨਵਾਦ ਕਰਦੇ ਹਾਂ ਜੋ ਕਿ ਨਗਰ ਕੀਰਤਨ ਦੀ ਯਾਤਰਾ ਵਿੱਚ ਸ਼ਾਮਲ ਹੋਏ ਹੋ।
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਇਹ ਗੁਰੂ ਸਾਹਿਬ ਦਾ ਆਸ਼ੀਰਵਾਦ ਹੀ ਹੈ ਕਿ ਜਿਹੜਾ ਸਾਨੂੰ ਇਸ ਧਰਤੀ ਦੇ ਉੱਤੇ ਵੀ ਨਵਾਜ਼ਿਆ ਹੈ ਇਸ ਇੱਜ਼ਤ ਮਾਨ ਦੇ ਨਾਲ।
You know, Times Square ਵਿੱਚ almost millions of people walk there throughout the week. So the fact that we got to send Guru Nanak Dev Ji's message out in Times Square.
ਕੋਸ਼ਿਸ਼ਾਂ ਕਰਦੇ ਹਾਂ ਵੀ ਗੁਰੂ ਨਾਨਕ ਸਾਹਿਬ ਜੀ ਦਾ ਮੈਸੇਜ ਸਾਰੀ ਦੁਨੀਆ ਤੱਕ ਪਹੁੰਚਾਇਆ ਜਾਵੇ।
ਉੱਨੀਵੀਂ ਨਗਰ ਕੀਰਤਨ ਪਰੇਡ ਦੇ ਰੂਪ ਦੇ ਵਿੱਚ ਇੱਥੇ ਜੋ ਮਨਾ ਰਹੇ ਆ, ਉਹਦੇ ਵਿੱਚ ਆਪ ਸਾਰੇ ਸ਼ਾਮਲ ਹੋਏ ਹੋ। ਆਪ ਸਾਰੇ ਧੰਨਤਾ ਦੇ ਪਾਤਰ ਹੋ ਜੀ।
ਗਲੋਬਲ ਪੰਜਾਬ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹੋਏ ਹਾਂ ਗੁਰਦੁਆਰਾ ਸੰਤ ਸਾਗਰ ਬੈਲਰੋਜ਼ ਨਿਊਯਾਰਕ ਵਿਖੇ, ਜਿੱਥੇ ਕਿ ਅੱਜ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸਬੰਧ ਦੇ ਵਿੱਚ। ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਇਕੱਠੀਆਂ ਹੋਈਆਂ ਨੇ, ਵੱਖ-ਵੱਖ ਸਟਾਲ ਲਗਾਏ ਗਏ ਨੇ ਖਾਣ ਪੀਣ ਦੇ ਔਰ ਕੀਰਤਨੀ ਜਥੇ ਕੀਰਤਨ ਦੇ ਰਾਹੀਂ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਬਹੁਤ ਵਧੀਆ ਉਪਰਾਲਾ ਇਹ ਬਾਬਾ ਸੱਜਣ ਸਿੰਘ ਹੁਣਾਂ ਦੀ ਅਗਵਾਈ ਦੇ ਵਿੱਚ, ਸੇਵਾਦਾਰਾਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਜਿਹੜਾ ਜੋ ਲਿਖਿਆ ਗਿਆ ਹੈ। ਸੋ ਆਓ ਤੁਹਾਨੂੰ ਅੱਜ ਅਸੀਂ ਦਿਖਾਉਂਦੇ ਹਾਂ ਬੈਲਰੋਜ਼ ਨਿਊਯਾਰਕ ਦੇ ਵਿੱਚ ਕਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ। ਜਦੋਂ ਇੱਥੇ ਹਿਲ ਸਾਈਡ ਐਵਨਿਊ ਦੇ ਉੱਤੇ ਔਰ ਹੋਰ ਅਲੱਗ-ਅਲੱਗ ਸਟਰੀਟਾਂ ਦੇ ਉੱਪਰ ਜਦੋਂ ਅਸੀਂ ਸਾਰੇ ਰਲ ਮਿਲ ਕੇ ਇਸ ਤਰ੍ਹਾਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਗੁਰੂ ਦਾ ਦਿਨ ਮਨਾ ਰਹੇ ਹਾਂ, ਤਾਂ ਸਾਰੀਆਂ ਇੱਥੇ ਹੋਰ ਕਮਿਊਨਿਟੀਆਂ ਤੱਕ ਵੀ ਗੁਰੂ ਨਾਨਕ ਦੇਵ ਜੀ ਦਾ ਮੈਸੇਜ ਜਿਹੜਾ ਹੈ ਉਹਨਾਂ ਦਾ ਪਹੁੰਚਦਾ ਹੈ। ਸੋ ਆਓ ਤੁਹਾਨੂੰ ਦਿਖਾਉਂਦੇ ਅੱਜ ਅਸੀਂ ਬੈਲਰੋਜ਼ ਨਿਊਯਾਰਕ ਤੋਂ ਗੁਰਦੁਆਰਾ ਸੰਤ ਸਾਗਰ ਵਿਖੇ ਸਜਾਇਆ ਗਿਆ ਹੈ ਵਿਸ਼ਾਲ ਨਗਰ ਕੀਰਤਨ।
ਸਿੱਖ ਧਰਮ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਨੁੱਖਤਾ, ਸਚਾਈ, ਮਿਹਨਤ ਅਤੇ ਸਾਂਝੀਵਾਲਤਾ ਦਾ ਸੰਦੇਸ਼ ਦੁਨੀਆ ਭਰ ਦੇ ਵਿੱਚ ਦਿੱਤਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸੁਨੇਹਾ ਅੱਜ ਵੀ ਸਾਰੀ ਦੁਨੀਆ ਨੂੰ ਏਕਤਾ ਅਤੇ ਪ੍ਰੇਮ ਦੇ ਰਾਹ ਤੇ ਤੁਰਨ ਦੇ ਲਈ ਪ੍ਰੇਰਿਤ ਕਰਦਾ ਹੈ।
ਪੰਜ ਨਵੰਬਰ ਨੂੰ ਦੁਨੀਆ ਭਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਸਬੰਧ ਦੇ ਵਿੱਚ ਸਮਾਗਮਾਂ ਤੇ ਨਗਰ ਕੀਰਤਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਪਵਿੱਤਰ ਮੌਕੇ ਨੂੰ ਸਮਰਪਿਤ ਗੁਰਦੁਆਰਾ ਸੰਤ ਸਾਗਰ ਬੈਲਰੋਜ਼ ਨਿਊਯਾਰਕ ਦੇ ਵੱਲੋਂ ਸ਼ਾਨਦਾਰ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ। ਇਹ ਨਗਰ ਕੀਰਤਨ ਬਾਬਾ ਸੱਜਣ ਸਿੰਘ ਜੀ ਦੀ ਅਗਵਾਈ ਵਿੱਚ ਸੇਵਾਦਾਰਾਂ ਤੇ ਸੰਗਤਾਂ ਦੇ ਸਹਿਯੋਗ ਨਾਲ ਕੱਢਿਆ ਗਿਆ, ਜਿਸ ਸੰਬੰਧੀ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪ ਨੂੰ ਸਭਨਾਂ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚ ਆਪ ਜੀ ਦਾ ਸਭਨਾਂ ਦਾ ਧੰਨਵਾਦ ਕਰਦੇ ਹਾਂ, ਜੋ ਕਿ ਨਗਰ ਕੀਰਤਨ ਦੀ ਯਾਤਰਾ ਵਿੱਚ ਸ਼ਾਮਲ ਹੋਏ ਹੋ। ਅੱਜ ਲਿੰਡਾ ਜੀ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਗੁਰਦੁਆਰਾ ਸੰਤ ਸਾਗਰ ਦੀ ਬਹੁਤ ਜ਼ਿਆਦਾ ਮਦਦ ਕੀਤੀ ਹੈ। ਅੱਜ ਰਵੀ ਸਿੰਘ ਖਾਲਸਾ ਜੀ, ਜੋ ਸਾਰੀ ਕਮਿਊਨਿਟੀ, ਸਾਰੇ ਸਮਾਜ ਦੀ ਜਦੋਂ ਵੀ ਕੋਈ ਮੁਸ਼ਕਲ ਆਵੇ, ਉਹ ਤਤਪਰ ਹਾਜ਼ਰ ਹੋ ਕੇ, ਹਰ ਜਗ੍ਹਾ ਹਾਜ਼ਰ ਹੋ ਕੇ ਉਹ ਮਦਦ ਕਰਦੇ ਨੇ। ਅੱਜ ਇਸ ਨਗਰ ਕੀਰਤਨ ਵਿੱਚ ਉਹਨਾਂ ਨੇ ਵੀ ਸ਼ਮੂਲੀਅਤ ਕੀਤੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜਦੋਂ ਵੀ, ਕਦੇ ਵੀ, ਕਿਸੇ ਵੀ ਵਕਤ, ਕਦੋਂ ਵੀ ਇਹ ਪ੍ਰੋਗਰਾਮ ਉਲੀਕੇ ਜਾਂਦੇ ਨੇ, ਇਸ ਧਰਤੀ ਦੇ ਉੱਤੇ ਬਹੁਤ ਵੱਡੇ ਇਕੱਠ ਦੇ ਨਾਲ ਬਹੁਤ ਵੱਡੀ ਸ਼ਮੂਲੀਅਤ ਕੀਤੀ ਜਾਂਦੀ ਹੈ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਈਰਖਾ ਤੋਂ। ਐਡਾ ਵੱਡਾ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਗੁਰੂ ਸਾਹਿਬ ਦਾ ਆਸ਼ੀਰਵਾਦ ਹੀ ਹੈ ਕਿ ਜਿਹੜਾ ਸਾਨੂੰ ਇਸ ਧਰਤੀ ਦੇ ਉੱਤੇ ਵੀ ਨਵਾਜ਼ਿਆ ਹੈ ਇਸ ਇੱਜ਼ਤ ਮਾਨ ਦੇ ਨਾਲ।
ਸੋ ਤੁਸੀਂ ਦੇਖ ਰਹੇ ਹੋ ਸਾਡਾ ਇਹ ਵਿਸ਼ੇਸ਼ ਪ੍ਰੋਗਰਾਮ, ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ, ਗੁਰਦੁਆਰਾ ਸੰਤ ਸਾਗਰ ਬੈਲਰੋਜ਼ ਨਿਊਯਾਰਕ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸਬੰਧ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਆਯੋਜਿਤ ਕੀਤਾ ਜਾ ਰਿਹਾ। ਮੇਰੇ ਨਾਲ ਸੰਜੀਵ ਜਿੰਦਲ ਨੇ, ਮਨਜੋਤ ਸਿੰਘ ਹੁਣੀ ਨੇ, ਮੇਰੇ ਨਾਲ ਅਮਨਿੰਦਰ ਸਿੰਘ ਹੁਣੀ ਨੇ। ਸੋ ਸਾਰੇ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਜਿਹੜਾ ਬਾਬਾ ਸੱਜਣ ਸਿੰਘ ਹੁਣਾਂ ਦੀ ਅਗਵਾਈ ਦੇ ਵਿੱਚ ਜਿਹੜਾ ਉਲੀਕਿਆ ਗਿਆ। ਸੰਜੀਵ ਬਾਈ ਜੀ, ਕਿਵੇਂ ਲੱਗ ਰਿਹਾ ਅੱਜ? ਤੁਸੀਂ ਵੀ ਅੱਜ ਦਸਤਾਰ ਸਜਾਈ ਹੈ, ਬੜੇ ਸੋਹਣੇ ਲੱਗ ਰਹੇ ਹੋ। ਅੱਜ ਹੜ੍ਹ ਆਇਆ ਹੋਇਆ ਬੈਲਰੋਜ਼ ਦੇ ਵਿੱਚ ਦਸਤਾਰਾਂ ਦਾ, ਚੁੰਨੀਆਂ ਦਾ, ਔਰ ਬਾਹਰਲੇ ਮੁਲਕਾਂ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਦੀ ਕੀ ਇੰਪੋਰਟੈਂਸ ਮੰਨਦੇ ਹੋ?
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਦੇਖੋ, ਅਸੀਂ ਆਪਣੇ ਮੁਲਕਾਂ ਦੇ ਵਿੱਚ ਤਾਂ ਇਹ ਸਾਰੇ ਪ੍ਰੋਗਰਾਮ ਕਰਦੇ ਹਾਂ, ਪਰ ਜਦੋਂ ਅਸੀਂ ਬਾਹਰਲੀ ਜ਼ਮੀਨ, ਸਰ ਜ਼ਮੀਨ ਤੇ ਆ ਕੇ ਪ੍ਰੋਗਰਾਮ ਕਰਦੇ ਹਾਂ, ਸਾਡੀ ਮਾਤ ਭੂਮੀ ਨੂੰ ਛੱਡ ਕੇ ਸਾਡੀ ਕਰਮ ਭੂਮੀ ਤੇ ਆ ਕੇ ਐਡੇ ਵੱਡੇ ਸਮਾਗਮ ਅਸੀਂ ਆਰਗੇਨਾਈਜ਼ ਕਰਦੇ ਹਾਂ। ਉੱਨੀਵਾਂ ਮਹਾਨ ਕੀਰਤਨ ਬਹੁਤ ਵੱਡੀ ਸ਼ਰਧਾ ਨਾਲ ਬਾਬਾ ਸੱਜਣ ਸਿੰਘ ਜੀ ਦੀ ਅਗਵਾਈ ਹੇਠ ਸਾਰੇ ਸੇਵਾਦਾਰਾਂ ਦੇ ਨਾਲ ਜੁੜ ਕੇ ਕੀਤਾ ਜਾ ਰਿਹਾ ਹੈ। ਇਹ ਬਹੁਤ ਵੱਡੀ ਗੱਲ ਆ, ਕਿਸੇ ਦੀ ਕਿਸੇ ਨਾਲ ਕੋਈ ਈਰਖਾ ਨਹੀਂ। ਤੁਸੀਂ ਦਸਤਾਰ ਦੀ ਗੱਲ ਕੀਤੀ ਹੈ, ਹਮੇਸ਼ਾ ਜਦੋਂ ਦਾ ਮੈਂ ਸੰਤ ਸਾਗਰ ਗੁਰੂ ਘਰ ਨਾਲ ਜੁੜਿਆ, ਮੈਂ ਹਮੇਸ਼ਾ ਜਦੋਂ ਗੁਰੂ ਘਰ ਦਾ ਨਗਰ ਕੀਰਤਨ ਨਿਕਲਦਾ, ਮੈਂ ਦਸਤਾਰ ਸਜਾ ਕੇ ਨਿਕਲਦਾ। ਮੈਨੂੰ ਇੱਕ ਗੱਲ ਯਾਦ ਆ ਗਈ ਹੈ ਕਿ ਬੁਲਬੁਲ ਦੇ ਪੰਜਿਆਂ 'ਚ ਬੱਝੇ ਕਦੇ ਬਾਜ ਨਹੀਂ ਰਹਿੰਦੇ, ਮੁਫਲਸਾਂ ਤੇ ਕਾਇਰਾਂ ਦੇ ਹੱਥਾਂ 'ਚ ਕਦੇ ਰਾਜ ਨਹੀਂ ਰਹਿੰਦੇ, ਜਿਸ ਕੌਮ ਨੂੰ ਹੈ ਝੁਕ ਜਾਣ ਦੀ ਆਦਤ, ਉਹਨਾਂ ਸਿਰਾਂ ਤੇ ਤਾਜ ਨਹੀਂ ਰਹਿੰਦੇ। ਇਹ ਸਾਨੂੰ ਗੁਰੂ ਸਾਹਿਬਾਨ ਨੇ ਤਾਜ ਬਖਸ਼ਿਆ, ਤਾਂ ਮੈਂ ਬੜਾ ਮਾਣ ਮਹਿਸੂਸ ਕਰਦਾ ਜਦੋਂ ਵੀ ਮੈਂ ਇਹ ਤਾਜ ਸਜਾਉਣਾ। ਤੇ ਅੱਜ ਜਿਹੜਾ ਨਗਰ ਕੀਰਤਨ ਨਿਕਲ ਰਿਹਾ, ਤੁਸੀਂ ਦੇਖੋਗੇ ਜਿਵੇਂ ਜਿਵੇਂ ਨਗਰ ਕੀਰਤਨ ਅੱਗੇ ਵਧੂਗਾ, ਉਵੇਂ ਉਵੇਂ ਕਿਸ ਤਾਦਾਦ 'ਚ ਸੰਗਤ ਸਾਡੇ ਨਾਲ ਜੁੜੂਗੀ।
ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮਨਜੋਤ ਸਿੰਘ ਹੁਣੀ ਨੇ। ਮਨਜੋਤ ਸਿੰਘ, ਬਾਹਰਲੇ ਮੁਲਕਾਂ ਦੇ ਵਿੱਚ ਯੂਥ ਨੂੰ ਬੜਾ ਜ਼ਰੂਰੀ ਹੈ ਜੋੜਨਾ, ਖਾਸ ਤੌਰ ਤੇ ਇਸ ਤਰ੍ਹਾਂ ਦੇ ਧਾਰਮਿਕ ਸਮਾਗਮਾਂ ਦੇ ਵਿੱਚ, ਔਰ ਤੁਸੀਂ ਇਹ ਆਵਾਜ਼ ਆ ਜਿਹੜੀ ਹੁਣ ਟਾਈਮ ਸਕੁਏਅਰ ਤੱਕ ਲੈ ਕੇ ਗਏ ਹੋ, ਜਿੱਥੇ ਤੁਸੀਂ ਬਿੱਲ ਬੋਰਡ ਦੇ ਉੱਪਰ ਇਸ ਨਗਰ ਕੀਰਤਨ ਦਾ ਪ੍ਰਚਾਰ ਕੀਤਾ ਸੀ। ਗੀਤਾਂ ਦਾ ਪ੍ਰਚਾਰ ਹੁੰਦਾ ਉੱਥੇ ਵੇਖਿਆ, ਪਰ ਇਸ ਤਰ੍ਹਾਂ ਧਾਰਮਿਕ ਪ੍ਰੋਗਰਾਮਾਂ ਦਾ ਜਦੋਂ ਤੁਸੀਂ ਪ੍ਰਚਾਰ ਕਰਦੇ ਹੋ ਤਾਂ ਉੱਥੇ ਕਿਸ ਤਰ੍ਹਾਂ ਦਾ ਰਿਸਪੌਂਸ ਤੁਹਾਨੂੰ ਸੰਗਤਾਂ ਦਾ ਮਿਲਿਆ?
ਸਾਡਾ ਰਿਸਪੌਂਸ ਬਹੁਤ ਵਧੀਆ ਮਿਲਿਆ। Um, we had a great response for the Times Square ad. You know, Times Square ਵਿੱਚ almost millions of people walked there throughout the week. So the fact that we got to send Guru Nanak Dev Ji's message out in Times Square was a big thing for us.
ਸੋ ਮੇਰੇ ਨਾਲ ਮਨਿੰਦਰ ਸਿੰਘ ਜੀ ਨੇ। ਮਨਿੰਦਰ ਸਿੰਘ ਜੀ, ਤੁਸੀਂ ਬਹੁਤ ਸੇਵਾ ਕਰਦੇ ਹੋ, ਸਾਰਿਆਂ ਨੂੰ ਦਿਖ ਵੀ ਰਿਹਾ, ਕਿਉਂਕਿ ਆਮ ਤੌਰ ਤੇ ਗੁਰਦੁਆਰਿਆਂ ਦੇ ਪ੍ਰਬੰਧਕਾਂ ਦੇ ਵਿੱਚ ਸੇਵਾਦਾਰ ਘੱਟ ਹੁੰਦੇ ਆ, ਪਰ ਤੁਹਾਡੇ ਗੁਰੂ ਘਰ ਵਿੱਚ ਸੇਵਾਦਾਰ ਜ਼ਿਆਦੇ ਆ, ਪ੍ਰਬੰਧਕ ਘੱਟ ਆ, ਹਨਾ? ਕਿਸ ਤਰ੍ਹਾਂ ਦਾ ਰਿਸਪੌਂਸ ਟਾਈਮ ਸਕੁਏਅਰ ਦਾ? ਇੱਕ ਤੁਸੀਂ ਟਰੱਕ ਜਿਹੜਾ ਉਹ ਘੁਮਾਇਆ ਸੀ ਸਾਰੇ ਨਿਊਯਾਰਕ ਦੇ ਵਿੱਚ, ਔਰ ਇਹ ਪ੍ਰਚਾਰ ਤੋਂ ਬਾਅਦ ਹੁਣ ਇਕੱਠ ਅਸੀਂ ਦੇਖ ਰਹੇ ਹਾਂ ਵੀ ਸੰਗਤ ਜਿਹੜੀ ਆ ਹੁਮ ਹੁਮਾ ਕੇ ਪਹੁੰਚ ਰਹੀ ਹੈ, ਹਨਾ? ਸੋ ਕਿਸ ਤਰ੍ਹਾਂ ਦਾ ਰਿਸਪੌਂਸ ਔਰ ਕੀ ਇੰਪੋਰਟੈਂਸ ਮੰਨਦੇ ਹੋ ਇਸ ਤਰ੍ਹਾਂ ਦੇ ਵੱਡੇ ਆਈਕੋਨਿਕ ਜਗ੍ਹਾ ਤੇ ਜਦੋਂ ਅਸੀਂ ਆਪਣੇ ਕਿਸੇ ਪ੍ਰੋਗਰਾਮ ਦਾ ਪ੍ਰਚਾਰ ਕਰਦੇ ਹਾਂ?
ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਮੈਸੇਜ ਸੀਗਾ, ਉਹ ਚਾਰ ਉਦਾਸੀਆਂ ਦੇ ਥਰੂ ਪ੍ਰਚਾਰ ਕਰਨਾ ਹੀ ਸੀ, ਸਿੱਖ ਧਰਮ ਦਾ ਪ੍ਰਚਾਰ ਕਰਨਾ। ਅਸੀਂ ਤਾਂ ਤਿਲ ਮਾਤਰ ਵੀ ਮੈਂ ਕਹਿੰਦਾ ਜ਼ਿਆਦਾ ਕਵਾਂਗੇ ਆਪਣੇ ਆਪ ਨੂੰ ਵੀ, ਅਸੀਂ ਕੋਸ਼ਿਸ਼ਾਂ ਕਰਦੇ ਹਾਂ ਵੀ ਗੁਰੂ ਨਾਨਕ ਸਾਹਿਬ ਜੀ ਦਾ ਮੈਸੇਜ ਸਾਰੀ ਦੁਨੀਆ ਤੱਕ ਪਹੁੰਚਾਇਆ ਜਾਵੇ। ਜਿਹੜੀ ਟਰੱਕ ਦੀ ਗੱਲ ਕੀਤੀ, ਉਹ ਅਸੀਂ ਹਰੇਕ ਨੇਬਰਹੁੱਡ 'ਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਟਰੱਕਾਂ ਦੇ ਨਾਲ ਤਿੰਨ ਤਿੰਨ ਚਾਰ ਚਾਰ ਟਰੱਕ ਇੱਕ ਐਟ ਅ ਟਾਈਮ ਚੱਲਦੇ ਰਹੇ ਆ ਟਾਈਮ ਸਕੁਏਅਰ ਦੇ ਉੱਤੇ ਵੀ। ਜਿਹੜੀ ਨਗਰ ਕੀਰਤਨ ਦੀ ਤਾਂ ਐਡ ਹੋਈ ਹੋਈ, ਪਰ ਉਹਦੇ ਵਿੱਚ ਅਸੀਂ ਮੇਨ ਇਹ ਰੱਖਿਆ ਵੀ ਗੁਰੂ ਨਾਨਕ ਪਾਤਸ਼ਾਹ ਦਾ ਫਲਸਫਾ ਕੀ ਸੀਗਾ, ਏਕ ਓੰਕਾਰ, ਵੰਡ ਛਕੋ, ਨਾਮ ਜਪੋ, ਕਿਰਤ ਕਰੋ। ਸੋ ਇਹ ਚੀਜ਼ਾਂ ਹਮੇਸ਼ਾ ਸਾਡੇ ਨਾਲ ਚੱਲਦੀਆਂ ਰਹਿੰਦੀਆਂ ਹਨ। ਯੂਥ ਸਾਡੇ ਨਾਲ ਹੈ, ਅਸੀਂ ਯੂਥ ਦੇ ਨਾਲ ਆ, ਪ੍ਰਬੰਧਕ ਅਸੀਂ ਸਾਰੇ ਹੀ ਆ ਤੇ ਸਾਰੇ ਹੀ ਸੇਵਾਦਾਰ ਆ। ਇਹੀ ਗੁਰੂ ਗੁਰਦੁਆਰਾ ਸੰਤ ਸਾਗਰ ਦੀ ਖਾਸੀਅਤ ਹੈ।
ਇੱਕ ਗੱਲ ਦੱਸਿਓ ਵੀ ਯੂਥ ਨੂੰ ਜੋੜਨ ਦੇ ਲਈ ਕੀ ਕੁਝ ਉਪਰਾਲੇ ਜਿਹੜੇ ਆ, ਕਿਉਂਕਿ ਮੈਂ ਦੇਖਦਾ ਤੁਹਾਡੇ ਗੁਰੂ ਘਰ ਦੇ ਵਿੱਚ ਜ਼ਿਆਦਾਤਰ ਵਲੰਟੀਅਰ ਜਿਹੜਾ ਯੂਥ ਹੈ, ਹਨਾ? ਯੂਥ ਨੂੰ ਜੋੜਨ ਦੇ ਲਈ ਕਿਹੜੇ ਕਿਹੜੇ ਖਾਸ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾਂਦੇ ਆ?
ਯੂਥ ਨੂੰ ਜੋੜਨ ਲਈ ਜੋ ਉਹਨਾਂ ਦੇ ਤਰੀਕੇ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਦੇਖੋ, ਡੈਫੀਨੇਟਲੀ ਸਾਰੇ ਸਿੱਖੀ ਸਿੱਖ ਧਰਮ ਦੇ ਨਾਲ ਰਿਲੇਟਡ ਆ, ਉਹਨਾਂ ਨੂੰ ਸਿੱਖੀ ਬਾਰੇ ਵੀ ਪਤਾ ਹੈ। ਜਿੱਦਾਂ ਕਿਸੇ ਦਾ ਇੰਟਰਸਟ ਕੀਰਤਨ ਦੇ ਵਿੱਚ ਆ, ਕਿਸੇ ਦਾ ਦਸਤਾਰਬੰਦੀ ਦੇ ਵਿੱਚ ਆ, ਕਿਸੇ ਦਾ ਲੰਗਰ ਹਾਲ ਦੇ ਵਿੱਚ ਸੇਵਾਵਾਂ ਨਿਭਾਉਣ ਚ ਆ, ਕਿਸੇ ਦਾ ਡੈਕੋਰੇਸ਼ਨ ਕਰਨ ਚ ਆ, ਕਿਸੇ ਦਾ ਦਰਬਾਰ ਹਾਲ ਦੇ ਵਿੱਚ ਆ। ਸੋ ਅਸੀਂ ਹਰੇਕ ਨੂੰ welcome ਕਰਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਵੀ ਹਾਂ ਵੀ ਤੂੰ ਸਿਰਫ ਆਹੀ ਕਰ ਸਕਦਾ। ਜਿਹਦੀ ਜੋ ਐਬਿਲਿਟੀ ਆ ਨਾ, ਅਸੀਂ ਉਸ ਐਬਿਲਿਟੀ ਦੇ ਨਾਲ ਉਹ ਉਹਦੇ ਤੋਂ ਉਹਨੂੰ ਉਹ ਸੇਵਾ ਦਾ ਮੌਕਾ ਕਰਨ ਦਾ ਮੌਕਾ ਦਿੰਦੇ ਆ। ਤਾਂ ਵੀ ਆਲਵੇਜ਼ welcome everybody.
ਨਗਰ ਕੀਰਤਨ ਦੌਰਾਨ ਸ਼ਹਿਰ ਦਾ ਮਾਹੌਲ ਗੁਰਬਾਣੀ ਦੇ ਸੁਰਾਂ ਦੇ ਨਾਲ ਗੂੰਜ ਉੱਠਿਆ। ਪੂਰੀ ਸੰਗਤ ਨੇ ਪੂਰੇ ਸ਼ਰਧਾ ਭਾਵ ਦੇ ਨਾਲ ਨਗਰ ਕੀਰਤਨ ਵਿੱਚ ਸ਼ਾਮਿਲ ਹੋ ਕੇ ਗੁਰਬਾਣੀ ਦਾ ਆਨੰਦ ਮਾਣਿਆ।
ਸਤਿਗੁਰ ਨਾਨਕ ਪ੍ਰਗਟਿਆ।
ਮਿੱਟੀ ਧੁੰਦ ਜਗ ਚਾਨਣ ਹੋ, ਮਿੱਟੀ ਧੁੰਦ ਜਗ ਚਾਨਣ ਹੋਆ।
ਮਿੱਟੀ ਧੁੰਦ ਜਗ ਚਾਨਣ ਹੋਆ, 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 ਮਿੱਟੀ ਧੁੰਦ ਜਗ ਚਾਨਣ ਹੋਆ।
ਇਸ ਮੌਕੇ ਖਾਲਸਾ ਏਡ ਸੰਸਥਾ ਤੋਂ ਰਵੀ ਸਿੰਘ ਖਾਲਸਾ ਉਚੇਚੇ ਤੌਰ ਤੇ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਅਤੇ ਉਹਨਾਂ ਨੇ ਸਭ ਨੂੰ ਵਧਾਈ ਦਿੰਦਿਆਂ ਆਪਣੇ ਵਿਚਾਰ ਸਾਂਝੇ ਕੀਤੇ।
ਜਦੋਂ ਅਸੀਂ ਗੁਰਪੁਰਬ ਮਨਾਉਂਦੇ ਆ, ਇੱਕ ਸੁਨੇਹਾ ਦੁਨੀਆ ਨੂੰ ਭੇਜਦੇ ਵੀ ਗੁਰਪੁਰਬ ਕੀ ਆ, ਗੁਰਪੁਰਬ ਗੁਰੂ ਨਾਨਕ ਸਾਹਿਬ ਦਾ ਮੈਸੇਜ ਕੀ ਸੀਗਾ ਦੁਨੀਆ ਦੇ ਵਿੱਚ। ਅੱਜ ਕੱਲ੍ਹ ਇਸ ਸਮੇਂ ਦੇ ਵਿੱਚ ਉਹਨਾਂ ਦੇ ਸੁਨੇਹੇ ਦੀ ਮੈਸੇਜ ਬਹੁਤ ਲੋੜ ਆ। ਸਰਬੱਤ ਦੇ ਭਲੇ ਦਾ ਮੈਸੇਜ ਅੱਜ ਕੱਲ੍ਹ ਦੁਨੀਆ ਜਿੱਥੇ ਜੰਗ ਲੱਗੇ ਹੋਏ, ਜਿੱਥੇ ਭੁੱਖ ਆ, ਜਿੱਥੇ ਲੰਗਰਾਂ ਦੀ ਲੋੜ ਆ, ਉੱਥੇ ਬਹੁਤ ਹੀ ਇਹ ਮੈਸੇਜ ਦਾ ਸੁਨੇਹੇ ਦੀ ਉੱਥੇ ਜ਼ਰੂਰ ਪਹੁੰਚਣਾ ਸਾਡੇ ਲਈ ਬਹੁਤ ਵੱਡਾ ਇੱਕ ਸਾਡਾ ਫਰਜ਼ ਆ ਗੁਰੂਆਂ ਵੱਲੋਂ। ਤੇ ਪੰਜਾਬ ਦੇ ਜਿਹੜੇ ਹੜ੍ਹ ਆਏ ਇਸ ਵੇਲੇ ਤੇ ਹੜ੍ਹ ਲਿਆਏ ਗਏ ਆ, ਉਹਦੇ ਵਿੱਚ ਹੀ ਸੇਵਾ ਚੱਲ ਰਹੀ ਆ। ਮੈਂ ਇਹੀ ਤੁਹਾਨੂੰ ਅਪੀਲ ਕਰਦਾ, ਜਿਹੜੀਆਂ ਸੰਸਥਾ ਨੂੰ ਤੁਸੀਂ ਦਾਨ ਦਿੰਦੇ ਆ, ਪੈਸੇ ਦਿੰਦੇ ਆ, ਉਹਨੂੰ ਪੁੱਛੋ ਛੇ ਮਹੀਨੇ ਬਾਅਦ, ਸਾਲ ਬਾਅਦ, ਡੇਢ ਸਾਲ ਪੈਸੇ ਕਿੱਥੇ ਗਏ ਆ। ਚੁਰਾਸੀ ਮਗਰੋਂ ਬਹੁਤ ਹੇਰਾ ਫੇਰੀਆਂ ਹੋਈਆਂ। ਹੁਣ ਵੀ ਮੈਂ ਦੇਖਦਾ ਜੋ ਕੰਮ ਹੋ ਰਿਹਾ ਵਧੀਆ ਹੋ ਰਿਹਾ। ਸਾਰੇ ਨੌਜਵਾਨ ਪੀੜ੍ਹੀਆਂ ਚੱਕ ਕੇ ਬਿਲਕੁਲ ਸੇਵਾ ਕਰ ਰਹੇ। ਵਿੱਕੀ ਸਿੰਘ ਤੁਹਾਡੇ ਕੋਲ ਇੱਥੇ ਹੈਗੇ, ਬਹੁਤ ਚੜ੍ਹਦੀ ਕਲਾ ਸੇਵਾ ਦੇ ਗਰੁੱਪ ਕਰ ਰਹੇ, ਹੋਰ ਵੀ ਬਹੁਤ ਚੰਗਾ ਕੰਮ ਕਰ ਰਹੇ। ਪਰ ਸਾਨੂੰ ਜੋ ਸਪੋਰਟ ਕਰਨੀ ਆ, ਤੁਸੀਂ ਅਕਾਊਂਟੇਬਲ ਵੀ ਪੁੱਛੋ। ਪਰ ਜਿੱਥੇ ਵੀ ਮੇਰਾ ਇਹੀ ਮੈਸੇਜ ਆ, ਜਦੋਂ ਤੁਸੀਂ ਕੈਂਪਾਂ 'ਚ ਜਾਓਗੇ ਦੁਨੀਆ ਜਿੱਥੇ ਭੁੱਖ ਆ, ਤੁਹਾਡੀ ਉਹ ਪਹਿਚਾਣ ਕਦੀ ਨਹੀਂ ਭੁੱਲੋਗੇ। ਉਹ ਜਦੋਂ ਜਾਈਦਾ, ਜਿੱਥੇ ਵੀ ਦੁਨੀਆ ਜਾਈਦਾ, ਉਹ ਤੁਹਾਨੂੰ ਪਹਿਲਾਂ ਪਹਿਚਾਣ ਤਾਂ ਸਤਿਕਾਰ ਕਰਦੇ ਆ। ਭਈ ਦੁਨੀਆ ਦੇ ਵਿੱਚੋਂ ਇੰਨੀ ਨਿੱਕੀ ਜਿਹੀ ਸਾਡੀ ਗਿਣਤੀ ਆ, ਇੰਨੇ ਵੱਡੇ ਕਾਰਜ ਕਰਦੇ, ਤੁਸੀਂ ਕੌਣ ਆ? ਉਹ ਕਦੀ ਸੁਣਿਆ ਵੀ ਨਹੀਂ ਕੌਣ ਆ ਅਸੀਂ। ਤੁਹਾਨੂੰ ਮਾਣ ਹੋਣਾ ਚਾਹੀਦਾ ਵੀ ਤੁਹਾਡਾ ਜਿਹੜਾ ਜੋੜ ਆ, ਸਾਡੀ ਕੌਮ ਦਾ ਸਟਰੈਂਥ ਆ, ਉਹ ਇੰਗਲਿਸ਼ ਕਹਿੰਦੇ ਕਾਈਂਡਨੈਸ ਆ।
ਇਸ ਮੌਕੇ ਸਕੂਲੀ ਬੱਚਿਆਂ ਨੇ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਡਰਮ ਵਜਾ ਕੇ ਰੌਣਕਾਂ ਲਗਾਈਆਂ। ਇਸ ਮੌਕੇ ਪਹੁੰਚੇ ਹੋਏ ਢਾਡੀ ਜਥੇ ਦੇ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿਫਤ ਦੇ ਵਿੱਚ ਢਾਡੀ ਵਾਰਾਂ ਗਾਈਆਂ ਗਈਆਂ ਅਤੇ ਇਸ ਮੌਕੇ ਭਾਈ ਬੇਤਾਬ ਸਿੰਘ ਜੀ ਦੇ ਕੀਰਤਨੀ ਜਥੇ ਦੇ ਵੱਲੋਂ ਵੀ ਹਾਜ਼ਰੀ ਲਗਵਾਈ ਗਈ।
ਗਲ ਨਾਲ ਲਾ ਕੇ ਸਾਡੇ ਕਾਰਜ ਸਵਾਰਿਓ। ਬੇੜੀ ਸਾਡੀ ਦਾਤਾ ਜੀ, ਬੇੜੀ ਸਾਡੀ, ਬੇੜੀ ਸਾਡੀ ਸਾਗਰ ਚੋਂ ਤਾਰੀ ਬਾਬਾ ਨਾਨਕਾ, ਸੋਭਾ ਤੇਰੀ, ਸੋਭਾ ਤੇਰੀ ਜੱਗ ਤੋਂ ਨਿਆਰੀ ਬਾਬਾ ਨਾਨਕਾ, ਸੋਭਾ ਤੇਰੀ।
ਬਹੁਤ ਬਹੁਤ ਆਪ ਸਾਰੀਆਂ ਸੰਗਤਾਂ ਨੂੰ ਵਧਾਈਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਜੋ ਕਿ ਪ੍ਰਕਾਸ਼ ਦਿਹਾੜੇ ਪੰਜ ਨਵੰਬਰ ਨੂੰ ਆ ਰਹੇ ਹਨ। ਉਸੇ ਸਬੰਧ ਵਿੱਚ ਗੁਰਦੁਆਰਾ ਸੰਤ ਸਾਗਰ ਨਿਊਯਾਰਕ ਵਿਖੇ ਨਗਰ ਕੀਰਤਨ ਦੇ ਵਿੱਚ ਸਤਿਗੁਰੂ ਜੀ ਨੇ ਬਖਸ਼ਿਸ਼ਾਂ ਕੀਤੀਆਂ ਤੇ ਅਸੀਂ ਇੱਥੇ ਹਾਜ਼ਰੀ ਭਰਨ ਵਾਸਤੇ ਆਏ ਹਾਂ। ਹੁਣੇ ਅਸੀਂ ਕੀਰਤਨ ਕਰਕੇ ਆਏ ਹਾਂ ਤੇ ਬਹੁਤ ਆਨੰਦ ਬੜਾ ਹੀ ਆਨੰਦ ਹੈ, ਸਤਿਗੁਰੂ ਜੀ ਦੀ ਕਿਰਪਾ, ਬਹੁਤ ਸੰਗਤਾਂ ਦਾ ਇਕੱਠ, ਸੰਗਤਾਂ ਦਾ ਲੰਗਰ, ਜਿਹੜੀਆਂ ਸੰਗਤਾਂ ਦੇ ਵਿੱਚ ਮਾਣ ਪਿਆਰ ਔਰ ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਮਨਾ ਰਹੀਆਂ ਨੇ।
ਇਸ ਮੌਕੇ ਵੱਖ-ਵੱਖ ਤਰ੍ਹਾਂ ਦੀਆਂ ਫੂਡ ਸਟਾਲਾਂ ਸੰਗਤਾਂ ਦੇ ਲਈ ਲਗਾਈਆਂ ਗਈਆਂ ਸਨ, ਜਿੱਥੇ ਲੰਗਰ ਦੀ ਸੇਵਾ ਲਗਾਤਾਰ ਚੱਲਦੀ ਰਹੀ। ਇਸ ਮੌਕੇ ਸੰਗਤ ਦੇ ਵਿੱਚ ਬੇਹੱਦ ਉਤਸ਼ਾਹ ਤੇ ਸ਼ਰਧਾ ਦੀ ਭਾਵਨਾ ਵੇਖਣ ਨੂੰ ਮਿਲੀ।
ਉੱਨੀਵੀਂ ਨਗਰ ਕੀਰਤਨ ਪਰੇਡ ਦੇ ਰੂਪ ਦੇ ਵਿੱਚ ਇੱਥੇ ਜੋ ਮਨਾ ਰਹੇ ਆ, ਉਹਦੇ ਵਿੱਚ ਆਪ ਸਾਰੇ ਸ਼ਾਮਲ ਹੋਏ ਹੋ। ਆਪ ਸਾਰੇ ਧੰਨਤਾ ਦੇ ਪਾਤਰ ਹੋ ਜੀ। ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਆਪ ਦਾ।
ਸੋ ਮੇਰੇ ਨਾਲ ਨੇ ਹਰਪ੍ਰੀਤ ਸਿੰਘ ਤੂਰ। ਤੂਰ ਸਾਹਿਬ, ਤੁਸੀਂ ਵੀ ਹਰ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਾਜ਼ਰੀ ਲਵਾਉਂਦੇ ਹੋ ਔਰ ਇਸ ਤਰ੍ਹਾਂ ਦੇ ਨਗਰ ਕੀਰਤਨ ਜਿਹੜੇ ਇੱਥੋਂ ਦੇ ਇਲੈਕਟਿਡ ਆਫੀਸ਼ੀਅਲਸ ਆ ਜਿਹੜੇ, ਉਹਨਾਂ ਦੇ ਮਨ ਦੇ ਵਿੱਚ ਖਾਸ ਤੌਰ ਤੇ ਕਿਸ ਤਰ੍ਹਾਂ ਦੀ ਛਾਪ ਛੱਡਦੇ ਨੇ ਜੇ ਆਪਾਂ ਦੇਖੀਏ, ਜਾਂ ਇੱਥੋਂ ਦੇ ਹੋਰ ਕਮਿਊਨਿਟੀ ਦੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਛਾਪ ਛੱਡਦੇ ਨੇ ਇਸ ਤਰ੍ਹਾਂ ਜਦੋਂ ਸਾਡਾ ਇਕੱਠ ਰੂਪੀ ਅਸੀਂ ਕੋਈ ਵੀ ਆਪਣਾ ਤਿਉਹਾਰ ਜਾਂ ਗੁਰੂਆਂ ਦਾ ਦਿਨ ਮਨਾਉਂਦੇ ਆ?
ਦੇਖੋ, ਇਹ ਜਿਹੜੇ ਨਗਰ ਕੀਰਤਨ ਆ, ਸਭ ਤੋਂ ਪਹਿਲਾਂ ਤਾਂ ਗੁਰੂ ਨਾਨਕ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਇਹ ਨਗਰ ਕੀਰਤਨਾਂ ਦਾ ਜਿਹੜਾ ਮੇਨ ਬੈਨੀਫਿਟ ਆ ਨਾ, ਉਹ ਇਹ ਆ ਵੀ ਜਿਹੜੀ ਦੂਜੀ ਕਮਿਊਨਿਟੀ ਆ ਨਾ, ਜਿਨ੍ਹਾਂ ਨੂੰ ਸਾਡੀ ਕਮਿਊਨਿਟੀ ਬਾਰੇ, ਸਾਡੇ ਕਲਚਰ ਬਾਰੇ, ਸਾਡੇ ਰਿਲੀਜਨ ਬਾਰੇ ਨਹੀਂ ਪਤਾ, ਉਹ ਘੱਟੋ ਘੱਟ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਜ਼ਰੂਰ ਖੜਾ ਕਰਦੇ ਆ ਵੀ ਯਾਰ ਇਹ ਕੌਣ ਆ। ਔਰ ਅੱਜ ਕੱਲ੍ਹ ਦਾ ਜਿਹੜਾ ਸਮਾਂ ਆ, ਉਹ ਸੋਸ਼ਲ ਆਪਣਾ ਮੀਡੀਆ ਦਾ ਸਮਾਂ ਆ। ਇਮੀਡੀਏਟਲੀ ਉਹ ਗੂਗਲ ਕਰਦੇ, ਉਹਨਾਂ ਨੂੰ ਪਤਾ ਲੱਗਦਾ ਵੀ ਅਸੀਂ ਕੌਣ ਆ, ਕਿੱਥੋਂ ਆਏ ਆ ਔਰ ਕੀ ਸਾਡਾ ਫੇਥ ਆ। ਔਰ ਉਹਨਾਂ ਨੂੰ ਉਹਦੇ ਵਿੱਚੋਂ ਇੱਕ ਚੀਜ਼ ਜਿਹੜੀ ਖਾਸ ਤੌਰ ਤੇ ਸਿੱਖ ਰਿਲੀਜਨ ਦੇ ਵਿੱਚੋਂ ਲੱਭਦੀ ਆ ਕਿ ਸਾਂਝੀਵਾਲਤਾ, equality, freedom of speech, freedom of expression, ਉਹ ਜਿਹੜੀ ਆ ਜੋ ਸਾਨੂੰ ਸਾਡੇ ਗੁਰੂਆਂ ਨੇ ਦਿੱਤੀ ਆ, ਉਹ ਕਿਸੇ ਵੀ ਧਰਮ ਦੇ ਵਿੱਚ ਤੁਹਾਨੂੰ ਨਹੀਂ ਮਿਲੂਗੀ, ਕਿਉਂਕਿ ਸਿੱਖੀਜ਼ਮ ਇੱਕ ਉਹ ਧਰਮ ਹੈ ਜਿਹੜਾ ਹਰ ਇੱਕ ਧਰਮ ਨੂੰ ਕਹਿੰਦਾ ਜੇ ਤੁਸੀਂ ਮੁਸਲਮਾਨ ਆ, ਸੱਚੇ ਮੁਸਲਮਾਨ ਬਣੋ, ਹਿੰਦੂ ਆ, ਸੱਚੇ ਹਿੰਦੂ ਬਣੋ। ਔਰ ਮੈਂ ਸਮਝਦਾ ਕਿ ਇਹਦਾ ਅਲਟੀਮੇਟਲੀ ਜਿਹੜੇ ਇਲੈਕਟਡ ਅਫੀਸ਼ੀਅਲਸ ਆ, ਉਹਨਾਂ ਨੂੰ ਬਹੁਤ ਫਰਕ ਪੈ ਰਿਹਾ ਆ, ਕਿਉਂਕਿ ਸਾਡੀਆਂ ਵੋਟਾਂ ਵੀ ਵੱਧ ਰਹੀਆਂ ਔਰ ਉਹਨਾਂ ਨੂੰ ਵੋਟਾਂ ਦੀ ਵੀ ਜ਼ਰੂਰਤ ਹੁੰਦੀ ਆ, ਪਰ ਉਹਨਾਂ ਦੇ ਨਾਲ ਸਾਡੇ ਲਈ ਜਿਹੜੇ ਕਾਨੂੰਨ ਬਣਾਉਣੇ ਆ, ਅਮੈਂਡ ਕਰਾਉਣੇ ਆ, ਉਹ ਸੌਖੇ ਹੋ ਜਾਂਦੇ ਆ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਹਰਪ੍ਰੀਤ ਸਿੰਘ ਤੂਰ। ਤੁਸੀਂ ਦੇਖੋ ਹੋਰ ਝਾਕੀਆਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ ਦੇ ਵਿੱਚ ਨਗਰ ਕੀਰਤਨ ਦੀਆਂ।
ਨਗਰ ਕੀਰਤਨ ਦੇ ਵਿੱਚ ਨਗਾਰੇ, ਗੱਤਕੇ ਅਤੇ ਹੋਰ ਕਈ ਤਰ੍ਹਾਂ ਦੇ ਸੁੰਦਰ ਫਲੋਟ ਸ਼ੋਭਾ ਦੇ ਕੇਂਦਰ ਬਣੇ। ਖਾਸ ਤੌਰ ਤੇ ਸ਼ਹੀਦਾਂ ਦੀ ਯਾਦ ਦੇ ਵਿੱਚ ਤਿਆਰ ਕੀਤਾ ਗਿਆ ਫਲੋਟ ਸਭ ਦਾ ਧਿਆਨ ਖਿੱਚਦਾ ਰਿਹਾ, ਜਿੱਥੇ ਸ਼ਹੀਦਾਂ ਦੇ ਬਲੀਦਾਨ ਦੀਆਂ ਕਹਾਣੀਆਂ ਦਰਸਾਈਆਂ ਗਈਆਂ ਸਨ ਅਤੇ ਉਹਨਾਂ ਦੀ ਯਾਦ ਦੇ ਵਿੱਚ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ।
ਜਿਹੜਾ ਹੈਗਾ ਨਗਰ ਕੀਰਤਨ ਕੱਢਿਆ ਜਾ ਰਿਹਾ ਉਹਨਾਂ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਨਿਊਯਾਰਕ ਦੀ ਧਰਤੀ ਤੇ, ਤੇ ਬਹੁਤ ਵਧੀਆ ਉਪਰਾਲਾ ਤੇ ਸੰਗਤਾਂ ਦਾ ਠੱਠਾ ਮਾਰਦਾ ਇਕੱਠ ਦੱਸ ਰਿਹਾ ਵੀ ਇੰਜ ਲੱਗ ਰਿਹਾ ਜਿਵੇਂ ਪੰਜਾਬ ਦੀ ਧਰਤੀ ਤੇ ਹੋਈ ਹੈ।
ਸੰਤ ਸਾਗਰ ਤੋਂ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ, ਦਿਹਾਣਾ ਨਿਵਾਸੀ, ਸਾਧ ਸੰਗਤ ਹੁਸ਼ਿਆਰਪੁਰ ਵਾਸੀ ਉਹ ਸਵਾਗਤ ਕਰ ਰਹੇ ਆ। ਵਾਹਿਗੁਰੂ ਸਾਰਿਆਂ ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ੇ, ਆਪਸੀ ਪ੍ਰੇਮ ਪਿਆਰ ਬਖਸ਼ੇ, ਸਿੱਖ ਕੌਮ ਦੀ ਚੜ੍ਹਦੀ ਕਲਾ ਹੋਵੇ।
ਬਾਬਾ ਜੀ ਦੇ ਅ, ਗੁਰਪੁਰਬ ਦੀਆਂ ਸਾਰਿਆਂ ਨੂੰ ਤੇ ਅ, ਬਹੁਤ ਬਹੁਤ ਮੁਬਾਰਕਾਂ ਸਾਰੀ ਸੰਗਤ ਨੂੰ।
ਅੱਜ ਦੇ ਸ਼ੁਭ ਦਿਹਾੜੇ ਤੇ
ਮੈਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਬਾਬਾ ਜੀ ਦੇ ਪ੍ਰਕਾਸ਼ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਵਾਂਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਬਿਲਕੁਲ ਜੀ, ਬਹੁਤ ਵਧੀਆ ਉਪਰਾਲਾ ਹੈ ਅੱਜ ਗੁਰਦੁਆਰਾ ਸੰਤ ਸਾਗਰ ਦਾ। ਸੋ ਨਗਰ ਕੀਰਤਨ ਜਿਹੜਾ ਹੈ ਆਪਣੇ ਰੌਂ ਦੇ ਵਿੱਚ ਪੂਰਾ ਖਾਲਸਾਈ ਜੋਹੋ ਜਲਾਲ ਦੇ ਨਾਲ ਹੁਣ ਦੋ ਸੌ ਤਰੇਹਠ ਸਟਰੀਟ ਔਰ ਹਿਲ ਸਾਈਡ ਐਵਨਿਊ ਤੇ ਦਾਲ ਫੁਲਕਾ ਰੈਸਟੋਰੈਂਟ ਕੋਲੇ ਪਹੁੰਚ ਚੁੱਕਿਆ। ਵੱਖ-ਵੱਖ ਜਿੰਨੇ ਵੀ ਇੱਥੇ ਰੈਸਟੋਰੈਂਟ ਨੇ ਇਸ ਹਿਲ ਸਾਈਡ ਐਵਨਿਊ ਤੇ, ਸਭ ਨੇ ਆਪੋ ਆਪਣਾ ਫਰਜ਼ ਸਮਝਦੇ ਹੋਏ ਲੰਗਰਾਂ ਦੇ ਖਾਸ ਇੰਤਜ਼ਾਮ ਕੀਤੇ ਆ।
ਇਸ ਨਗਰ ਕੀਰਤਨ ਦੇ ਵਿੱਚ ਕਈ ਇਲੈਕਟਡ ਅਫੀਸ਼ੀਅਲਸ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਦੇ ਸਾਥ ਦੇ ਲਈ ਉਹਨਾਂ ਦਾ ਧੰਨਵਾਦ ਕੀਤਾ ਗਿਆ ਤੇ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਲਿੰਡਾ ਲੀ ਦੇ ਵੱਲੋਂ ਸਿੱਖ ਕਮਿਊਨਿਟੀ ਦਾ ਵੀ ਧੰਨਵਾਦ ਕੀਤਾ ਗਿਆ।
Um, I just want to say, first of all, thank you to you as well as Sant Sagar Gurdwara for all the work that you do in the community and for bringing this issue to our attention. Because as we know, um, especially at the local level for um, elected officials, we are here to be that voice for the community. And no issue is too small. And this was an issue you came to us about um, a few years ago that we knew was very, very important. And so this is why for the last few years we've been really trying to push. And so finally we were able to get to fund to get the funding and also fix the issue that I know was very, very important to the community and the Gurdwara. And it- it's because of these issues that we're trying to really be the voice for the community. Um, so it really is an honor to be here today to celebrate with you every single year. Uh, the Sikh community is growing in our uh, District twenty-three, and we need to make sure that we are continuously being that voice for you all.
New York ਦੇ ਵੱਖ-ਵੱਖ ਏਰੀਏ ਦੇ ਵਿੱਚ ਰਹਿਣ ਵਾਲੇ punjabi ਕਮਿਊਨਿਟੀ ਦੇ ਬੱਚਿਆਂ ਨੂੰ ਗੱਤਕਾ ਸਿਖਾਉਣ ਵਾਲੇ ਦਲੇਰ ਸਿੰਘ ਹੁਣਾਂ ਦੇ ਵੱਲੋਂ ਵੀ ਵਿਚਾਰਾਂ ਦੀ ਸਾਂਝ ਪਾਈ ਗਈ ਅਤੇ ਉਹਨਾਂ ਨੇ ਗੱਤਕੇ ਦੀ ਮਹੱਤਤਾ ਦੱਸੀ।
ਮੇਰੇ ਨਾਲ ਗੱਤਕਾ ਗਰੁੱਪ ਦੇ ਇੰਚਾਰਜ ਨੇ ਦਲੇਰ ਸਿੰਘ ਜੀ। ਦਲੇਰ ਸਿੰਘ ਜੀ, ਬਹੁਤ ਵਧੀਆ ਉਪਰਾਲਾ ਹੈ ਤੁਹਾਡੇ ਵੱਲੋਂ, ਹਰੇਕ ਧਾਰਮਿਕ ਪ੍ਰੋਗਰਾਮ ਤੇ ਆਪਣੀ ਟੀਮ ਤੁਸੀਂ ਲੈ ਕੇ ਜਾ ਕੇ ਆਪਣੀ ਹਾਜ਼ਰੀ ਭਰਵੀਂ ਲਵਾਉਂਦੇ ਹੋ, ਔਰ ਬੱਚਿਆਂ ਦੇ ਵਿੱਚ ਗੱਤਕੇ ਨੂੰ ਲੈ ਕੇ ਕਿਸ ਤਰ੍ਹਾਂ ਦਾ ਇੰਟਰਸਟ ਹੈ? ਜਿਹੜੇ ਨਵੇਂ ਬੱਚੇ ਆਉਂਦੇ ਨੇ ਉਹਨਾਂ ਦੇ ਮਨ ਦੇ ਵਿੱਚ ਕਿਸ ਤਰ੍ਹਾਂ ਦੇ ਖਿਆਲ ਹੁੰਦੇ ਜਦੋਂ ਤੋਂ ਨਵਾਂ ਆਇਆ ਬੱਚਾ ਤੇ ਉਹਨੇ ਗੱਤਕੇ ਨਾਲ ਜੁੜਨਾ ਹੈ ਹਜੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਗੁਰੂ ਨਾਨਕ ਦੇਵ ਜੀ ਦੀ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਦੇਣਾ ਸਮੂਹ ਸਿੱਖ ਸੰਗਤਾਂ ਨੂੰ। ਅੱਜ ਜਿਹੜਾ ਤੁਸੀਂ ਦੇਖ ਰਹੇ ਹੋ ਠਾਠਾ ਮਾਰਦਾ ਇਕੱਠ ਔਰ ਨਾਲ ਨਾਲ ਹੀ ਗੱਤਕਾ ਜਿਹੜਾ ਗੱਤਕਾ ਜਿਹੜਾ ਇੱਕ ਸੰਤ ਸਿਪਾਹੀ, ਸਾਨੂੰ ਗੁਰੂ ਸਾਹਿਬ ਜੀ ਨੇ ਦੋ ਚੀਜ਼ਾਂ ਬਖਸ਼ੀਆਂ ਨੇ, ਉੱਡਣ ਲਈ ਦੋ ਫਰ ਚਾਹੀਦੇ ਨੇ। ਜਿੱਥੇ ਸਾਦਗੀ ਚਾਹੀਦੀ ਉੱਥੇ ਸਾਨੂੰ ਵੀਰਤਾ ਵੀ ਚਾਹੀਦੀ ਹੈ। ਉਹ ਦੋਵੇਂ ਚੀਜ਼ਾਂ ਗੁਰੂ ਸਾਹਿਬ ਜੀ ਨੇ ਹਾਜ਼ਰ ਤਾਂ ਪੂਰੀਆਂ ਹੁੰਦੀਆਂ ਨੇ ਜਦੋਂ ਤੱਕ ਗੱਤਕਾ ਸ਼ਾਮਲ ਨਹੀਂ ਹੁੰਦਾ, ਉਦੋਂ ਤੱਕ ਉਹ ਪੂਰੀਆਂ ਨਹੀਂ ਹੁੰਦੀਆਂ।
ਜਿਹੜਾ ਗੱਤਕਾ ਹੈ, ਗੱਤਕਾ ਹਰ ਸਾਲ ਦੇ ਵਿੱਚ ਮੈਂ ਤਕਰੀਬਨ ਪੱਚੀ ਤੋਂ ਤੀਹ ਬੱਚੇ ਜਿਹੜੇ ਨਵੇਂ ਮੇਰੇ ਕੋਲ ਆਉਂਦੇ ਨੇ ਔਰ ਉਹਨਾਂ ਨੂੰ ਸਿੱਖੀ ਚ ਸਜਾ ਕੇ ਮੈਂ ਤੋਰਦਾ ਹੈਗਾ। ਮੇਰੇ ਕੋਲ ਹੁਣ ਤੱਕ ਮੈਂ ਹਜ਼ਾਰ ਤੋਂ ਪੰਦਰਾਂ ਸੌ ਬੱਚਾ ਯਾਨੀ ਕਿ ਮੈਂ ਸਿੱਖੀ ਨਾਲ ਜੋੜ ਚੁੱਕਿਆ ਔਰ ਗੱਤਕੇ ਦੇ ਥਰੂ ਸਾਰੇ ਬੱਚੇ ਮਾਰਸ਼ਲ ਆਰਟ ਸਿੱਖਦੇ ਨੇ, ਕਿਉਂਕਿ ਸੈਲਫ ਡਿਫੈਂਸ ਸਿੱਖਣਾ ਜ਼ਰੂਰੀ ਹੈ। ਸਾਡਾ ਆਉਣ ਵਾਲਾ ਸਮਾਂ ਬਹੁਤ ਭਿਆਨਕ ਆ ਰਿਹਾ ਹੈ। ਇਸ ਕਰਕੇ ਮੈਂ ਸਾਰੇ ਸਿੱਖ ਸੰਗਤ ਨੂੰ ਇਹੋ ਅਪੀਲ ਕਰਦਾ ਹਾਂ, ਸਿੱਖ ਜਗਤ ਨੂੰ, ਵੀ ਆਪਣੇ ਬੱਚਿਆਂ ਨੂੰ ਸੈਲਫ ਡਿਫੈਂਸ ਜ਼ਰੂਰ ਸਿਖਾਓ, ਕਿਉਂਕਿ ਜ਼ਰੂਰੀ ਨਹੀਂ ਅਸੀਂ ਕਿਸੇ ਨਾਲ ਲੜਨਾ। ਸੈਲਫ ਡਿਫੈਂਸ ਦੇ ਵਿੱਚ ਸਾਨੂੰ ਗੁਰੂ ਸਾਹਿਬ ਜੀ ਨੇ ਵੀ ਕਿਹਾ, ਸਾਨੂੰ ਜਿਹੜਾ ਗੱਤਕੇ ਦੇ ਨਾਲ ਪ੍ਰਪੱਕ ਆਪਣੇ ਆਪ ਨੂੰ ਸੋਲਜਰ ਬਣਾ ਕੇ ਰੱਖਣਾ, ਆਹੀ ਸੋਲਜਰ ਰਹਿਣਾ ਔਰ ਸੋਲਜਰ ਬਣੇ ਰਹਿਣਾ। ਸੰਤ ਸਿਪਾਹੀ ਵਾਲੀ ਜਿਹੜੀ ਗੱਲ ਹੈ, ਉਹ ਪੂਰੀ ਕਰਕੇ ਰੱਖਣੀ ਹੈ, ਤਾਂ ਹੀ ਸਿੱਖ ਧਰਮ ਜਿਹੜਾ ਪੂਰਾ ਹੁੰਦਾ ਹੈ।
ਇਸ ਮੌਕੇ ਵੱਖ-ਵੱਖ ਰੈਸਟੋਰੈਂਟਸ ਦੇ ਵੱਲੋਂ ਨਗਰ ਕੀਰਤਨ ਵਾਲੇ ਰੂਟ ਤੇ ਲੰਗਰ ਦੀ ਸੇਵਾ ਕੀਤੀ ਗਈ। ਨਿਊਯਾਰਕ ਦੀ ਪੁਲਿਸ ਵੀ ਸੁਰੱਖਿਆ ਦੇ ਲਈ ਉਚੇਚੇ ਤੌਰ ਤੇ ਸਾਥ ਦਿੰਦੀ ਨਜ਼ਰ ਆਈ ਅਤੇ ਪੂਰਾ ਮਾਹੌਲ ਹੀ ਇਸ ਮੌਕੇ ਖਾਲਸਾਈ ਰੰਗ ਦੇ ਵਿੱਚ ਰੰਗਿਆ ਨਜ਼ਰ ਆਇਆ।
ਆਪਣੇ ਹਿੱਲ ਸਾਈਡ ਦੀ ਦੀ ਐਵਨਿਊ ਉੱਤੇ ਨਗਰ ਕੀਰਤਨ ਨਿਕਲਿਆ, ਜੋ ਕਿ ਸੰਤ ਸਾਗਰ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋ ਕੇ ਆਪਣੇ ਬੈਲਰੋਜ਼ ਸਾਰੇ ਏਰੀਏ ਦੇ ਵਿੱਚ ਜਾਵੇਗਾ, ਜਿਹਦੇ ਵਿੱਚ ਸਮੂਹ ਗੁਰੂ ਘਰ ਦੀਆਂ ਕਮੇਟੀਆਂ, ਜਥੇਬੰਦੀਆਂ ਸਾਰੀਆਂ ਰਲ ਮਿਲ ਕੇ ਇਹ ਗੁਰਪੁਰਬ ਮਨਾ ਰਹੀਆਂ ਹਨ। ਗੁਰੂ ਮਹਾਰਾਜ ਗੁਰਪੁਰਬ ਦੀ ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈ।
ਸੰਗਤਾਂ ਦੀ ਬੜੀ ਸ਼ਰਧਾ ਭਾਵਨਾ ਦੇ ਨਾਲ ਨਗਰ ਕੀਰਤਨ ਚੱਲ ਰਿਹਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਸੰਗਤਾਂ ਨੂੰ ਸੇਵਾ ਕਰਨ ਦਾ ਬਲ ਉਦਮ ਬਖਸ਼ਿਸ਼ ਕਰਨ, ਕਿਉਂਕਿ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਬਹੁਤ ਵੱਡਾ ਉਪਰਾਲਾ ਸੰਗਤਾਂ ਦਾ, ਜੋ ਕਿ ਠਾਠਾ ਮਾਰਦਾ ਇਕੱਠ ਦੱਸਦਾ ਹੈ ਵੀ ਸਾਡਾ ਖਾਲਸਾ ਪੰਥ ਕਿੰਨੇ ਤੱਕ ਹਰ ਇੱਕ ਮੁਲਕਾਂ ਤੱਕ ਕਿੰਨਾ ਛਾਇਆ ਪਿਆ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਗੁਰਬਾਣੀ ਅਤੇ ਬਾਣੀ ਦੇ ਨਾਲ ਜੋੜ ਕੇ ਰੱਖਣ।
ਗੁਰਦੁਆਰਾ ਸੰਤ ਸਾਗਰ ਵੱਲੋਂ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਕਿ ਸਾਰਿਆਂ ਨੂੰ ਹੁੰਮ ਹੁਮਾ ਕੇ ਆਏ ਆ ਸੰਗਤ, ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਅੱਜ ਸਵੇਰੇ ਸੱਤ ਵਜੇ ਤੋਂ ਦਸ ਵਜੇ ਤੱਕ ਦਸਤਾਰਬੰਦੀ ਕੀਤੀ ਆ, ਬਹੁਤ ਹੀ ਵਧੀਆ ਲੱਗਿਆ। ਛੋਟੇ ਛੋਟੇ ਬੱਚਿਆਂ ਦੇ ਦਸਤਾਰਬੰਦੀ ਕਰਕੇ ਬਹੁਤ ਹੀ ਆਨੰਦ ਆਇਆ। ਇਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਹੋਰ ਵੀ ਬੱਚੇ ਆਉਣ। ਅਸੀਂ ਹਰ ਸੰਡੇ ਦੋ ਤੋਂ ਚਾਰ ਵਜੇ ਤੱਕ ਦਸਤਾਰਬੰਦੀ ਕਰਦੇ ਹਾਂ ਤੇ ਹੁੰਮ ਹੁਮਾ ਕੇ ਬੱਚੇ ਆਇਆ ਕਰਨ। ਅਸੀਂ ਦਸਤਾਰਬੰਦੀ ਬਿਲਕੁਲ ਫ੍ਰੀ 'ਚ ਕਰਦੇ ਹਾਂ। ਵਾਹਿਗੁਰੂ ਦੀ ਦਿੱਤੀ ਨਿਸ਼ਾਨੀ, ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਬੱਚੇ ਦੇ ਸਿਰ ਤੇ ਦਸਤਾਰ ਹੋਵੇ ਕਿ ਉਹਦੇ ਨਾਲ ਸਾਡੇ ਸਿੱਖ ਕੌਮ ਦਾ ਪਤਾ ਲੱਗਦਾ ਕਿ ਸਾਡੀ ਸਿੱਖ ਕੌਮ ਨੇ, ਸਾਡੇ ਸਿੱਖਾਂ ਨੇ ਸਾਡੇ ਲਈ ਕੀ ਕੀਤਾ।
ਜਦੋਂ ਇਹ ਨਗਰ ਕੀਰਤਨ ਹਿਲਸਾਈਡ ਐਵਨਿਊ ਦੇ ਰਾਹੀਂ ਗੁਜ਼ਰਿਆ ਤਾਂ ਪੂਰਾ ਇਲਾਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੇ ਜੈਕਾਰਿਆਂ ਦੇ ਨਾਲ ਗੂੰਜ ਉੱਠਿਆ। ਮਾਰਕੀਟ ਦਾ ਦ੍ਰਿਸ਼ ਪੰਜਾਬ ਦੀਆਂ ਗਲੀਆਂ ਵਰਗਾ ਬਣ ਗਿਆ। ਹਰ ਪਾਸੇ ਖਾਲਸਾਈ ਚੋਲਿਆਂ ਅਤੇ ਝੰਡਿਆਂ ਦੀ ਸ਼ਾਨ ਵਿਖਾਈ ਦਿੱਤੀ। ਇਸ ਮੌਕੇ ਪ੍ਰੀਤ ਨਿਊਯਾਰਕ ਅਤੇ ਟੋਨੀ ਮੁਲਤਾਨੀ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ।
ਹਿਲ ਸਾਈਡ ਐਵਨਿਊ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕਿਸੇ ਜਲੰਧਰ ਦਾ ਜਾਂ ਮੋਗੇ ਦਾ ਜਾਂ ਜਾਂ ਕਿਸੇ ਹਰਿਆਣੇ ਦਾ ਰੋਡ ਹੋਵੇ। ਅੱਜ ਸਾਨੂੰ ਐਂ ਪ੍ਰਤੀਤ ਹੋ ਰਿਹਾ ਵੀ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਆ ਕੇ ਵੀ ਇੱਕ ਨਵਾਂ ਪੰਜਾਬ ਇੱਥੇ ਵੀ ਵਸਾਇਆ ਹੋਇਆ ਹੈ ਔਰ ਅੱਜ ਆਪਣੇ ਧਾਰਮਿਕ ਪੁਰਬ ਨੂੰ ਮਨਾਉਂਦੇ ਹੋਏ ਅੱਜ ਸਾਰੀ ਦੁਨੀਆ ਤੱਕ ਮੈਸੇਜ ਗਿਆ ਗੁਰੂ ਨਾਨਕ ਦੇਵ ਜੀ ਦਾ। ਔਰ ਮੇਰੇ ਨਾਲ ਫਤਿਹ ਐਂਟਰਟੇਨਮੈਂਟ ਦੀ ਪੂਰੀ ਟੀਮ ਖੜੀ ਹੈ। ਅੱਜ ਇਹਨਾਂ ਵੱਲੋਂ ਵੀ ਦਾਲ ਫੁਲਕਾ ਰੈਸਟੋਰੈਂਟ ਤੇ ਜਿਹੜਾ ਇਹ ਲੰਗਰ ਦਾ ਇੰਤਜ਼ਾਮ ਕੀਤਾ ਗਿਆ ਸੀਗਾ। ਸੋ ਮੇਰੇ ਨਾਲ ਪ੍ਰੀਤ ਨਿਊਯਾਰਕ ਹੋਣੀ ਨੇ। ਪ੍ਰੀਤ, ਕਿਵੇਂ ਲੱਗ ਰਿਹਾ ਅੱਜ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਆ ਕੇ ਜਦੋਂ ਆਪਣੇ ਗੁਰੂਆਂ ਦੇ ਦਿਨ ਇਹਦੇ ਵੱਡੇ ਪੱਧਰ ਤੇ ਮਨਾਉਂਦੇ ਆ ਔਰ ਅੱਜ ਸਾਰੀ ਦੁਨੀਆ ਤੱਕ ਸਾਡੇ ਬਾਬੇ ਦਾ ਮੈਸੇਜ ਜਿਹੜਾ ਜਾ ਰਿਹਾ?
ਇਹ ਅ, ਪਹਿਲਾਂ ਤੇ ਜੀ ਸਾਰਿਆਂ ਨੂੰ, ਲਾਈਵ ਦੇਖਣ ਵਾਲਿਆਂ ਨੂੰ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਹ ਸਾਡੇ ਜਿਹੜੇ ਮਹਾਰਾਜ ਅ, ਗੁਰੂਆਂ ਨੇ ਸਾਨੂੰ ਦਿੱਤੀ ਆ ਸੋਚ ਸੇਵਾ ਕਰਨ ਦੀ, ਉਹੀ ਅਸੀਂ ਜਿੱਥੋਂ ਵੀ ਉੱਠ ਕੇ ਆਏ ਆ, ਸਾਡੀ ਸੋਚ ਸਾਡੇ ਨਾਲ ਹੀ ਆਈ ਆ। ਤੇ ਚਲੋ ਭਰਾਵਾਂ ਨੇ ਸਾਰਿਆਂ ਨੇ ਰਲ ਕੇ ਅੱਜ ਇੱਧਰ ਦਾਲ ਫੁਲਕੇ ਤੇ ਆਏ ਸੀ, ਵੀਰਾਂ ਨੇ ਲੰਗਰ ਲਾਇਆ ਬਾਬਾ ਜੀ ਦਾ ਨਗਰ ਕੀਰਤਨ ਪੂਰਾ। ਮਹਾਰਾਜ ਦੀ ਕਿਰਪਾ ਨਾਲ ਦਿਨ ਵੀ ਬਹੁਤ ਵਧੀਆ ਸੀਗਾ ਤੇ ਸੰਗਤ ਵੀ ਕਾਫੀ ਸੀ, ਤੇ ਜੋ ਬਾਕੀ ਸੇਵਾ ਭਾਵਨਾ ਦੀ ਮਾਨਤਾਨਾ ਕਰਦੇ ਆ, ਉਹ ਇਹਨਾਂ ਨੇ ਕੀਤੀ ਆ ਦਾਲ ਫੁਲਕਾ ਵਾਲਿਆਂ ਨੇ।
ਸੋ ਮੇਰੇ ਨਾਲ ਟੋਨੀ ਮੁਲਤਾਨੀ ਹੋਣੀ ਨੇ। ਟੋਨੀ ਵੀਰ, ਕਿਵੇਂ ਲੱਗਦਾ ਹੈ ਅੱਜ ਵੀ ਇੱਥੇ ਅੱਜ ਦਾਲ ਫੁਲਕੇ ਤੇ ਸਾਰੇ ਆਪਾਂ ਇਕੱਠੇ ਹੋ ਕੇ ਅੱਜ ਲੰਗਰ ਦੀ ਸੇਵਾ ਕਰ ਰਹੇ ਹਾਂ ਔਰ ਉਧਰ ਤੁਸੀਂ ਦੇਖ ਰਹੇ ਹੋ ਵੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ, ਨਿਊਯਾਰਕ ਖਾਲਸੇ ਰੰਗ ਦੇ ਵਿੱਚ ਰੰਗਿਆ ਹੋਇਆ ਅੱਜ ਹਿਲਸਾਈਡ ਐਵਨਿਊ?
ਪਹਿਲੇ ਤਾਂ ਸਭ ਨੂੰ ਲੱਖ ਲੱਖ ਵਧਾਈ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ। ਬਾਕੀ ਇਹ ਸਾਡੇ ਵੀਰ ਆ ਜੀ, ਹਰ ਟਾਈਮ ਇਹ ਸੇਵਾ ਕਰਦੇ ਨੇ। ਅੱਜ ਵੀ ਇਹਨਾਂ ਨੇ ਲੰਗਰ ਪਾਣੀ ਦੀ ਸੇਵਾ ਕੀਤੀ। ਨਾਲੇ ਇਹ ਹੋਮ ਟਾਊਨ ਆ ਜੀ, ਜੇ ਇੱਥੇ ਨਹੀਂ ਕਰਨੀ ਆਪਾਂ ਕਿੱਥੇ ਕਰਨੀ? ਤੇ ਇਸ ਕਰਕੇ ਸਾਰਿਆਂ ਦਾ ਮੋਹ ਪਿਆਰ ਆ, ਸਾਰੇ ਆਉਂਦੇ ਜਾਂਦੇ ਨੇ ਤੇ ਅਸੀਂ ਸਾਰਿਆਂ ਨੂੰ ਵੱਧ ਤੋਂ ਵੱਧ ਵਧਾਈ ਦਿੰਦੇ ਹਾਂ।
ਤਾਂ ਪੂਰੀ ਟੀਮ ਆ ਜਿਹੜੀ ਅੱਜ ਫਤਿਹ ਐਂਟਰਟੇਨਮੈਂਟ ਦੀ, ਅੱਜ ਅਸੀਂ ਦਾਲ ਫੁਲਕਾ ਤੇ ਜਿਹੜਾ ਇਹ ਅਰੇਂਜਮੈਂਟ ਕੀਤਾ ਹੋਇਆ ਸੀ ਲੰਗਰਾਂ ਦਾ। ਸੋ ਵੱਖ-ਵੱਖ ਲੰਗਰਾਂ ਦੇ ਇੰਤਜ਼ਾਮ ਵੱਖ-ਵੱਖ ਸੇਵਾਦਾਰਾਂ ਵੱਲੋਂ ਕੀਤੇ ਗਏ ਆ। ਸੋ ਬਾਬਾ ਸੱਜਣ ਸਿੰਘ ਔਰ ਉਹਨਾਂ ਦੀ ਪੂਰੀ ਟੀਮ ਨੂੰ ਵਧਾਈ ਹੈ ਇੱਥੇ ਅੱਜ, ਜਿਨ੍ਹਾਂ ਨੇ ਅੱਜ ਇਸ ਐਡੇ ਵੱਡੇ ਨਗਰ ਕੀਰਤਨ ਦਾ ਆਯੋਜਨ ਕੀਤਾ।
ਇਸ ਨਗਰ ਕੀਰਤਨ ਦਾ ਮਕਸਦ ਸਿਰਫ ਇੱਕ ਧਾਰਮਿਕ ਸਮਾਰੋਹ ਕਰਨਾ ਨਹੀਂ, ਸਗੋਂ ਸਿੱਖ ਧਰਮ ਦੀ ਸਿੱਖਿਆ ਅਤੇ ਆਦਰਸ਼ਾਂ ਨੂੰ ਨੌਜਵਾਨ ਪੀੜ੍ਹੀ ਤੱਕ ਪਹੁੰਚਾਉਣਾ ਵੀ ਹੈ, ਤਾਂ ਜੋ ਉਹ ਆਪਣੀ ਵਿਰਾਸਤ ਅਤੇ ਗੁਰਮਤਿ ਮਾਰਗ ਦੇ ਨਾਲ ਜੁੜੇ ਰਹਿਣ ਅਤੇ ਹੋਰ ਕਮਿਊਨਿਟੀਆਂ ਦੇ ਲੋਕਾਂ ਨੂੰ ਵੀ ਸਿੱਖ ਧਰਮ ਦੇ ਬਾਰੇ ਜਾਣਕਾਰੀ ਮਿਲ ਸਕੇ। ਉਧਰ ਦੂਜੇ ਪਾਸੇ ਉਨੱਤੀ ਨਵੰਬਰ ਨੂੰ ਐਲੀਪੌਂਡ ਪਾਰਕ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਸ਼ਤਾਬਦੀ ਦੇ ਸੰਬੰਧ ਦੇ ਵਿੱਚ ਵੀ ਗੁਰੂ ਘਰ ਦੇ ਵੱਲੋਂ ਸਮਾਗਮ ਉਲੀਕੇ ਜਾਣਗੇ, ਜਿਸ ਸੰਬੰਧੀ ਜਲਦ ਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇਗੀ, ਜਿੱਥੇ ਵੱਡੇ ਪੱਧਰ ਤੇ ਸੰਗਤ ਦੇ ਪਹੁੰਚਣ ਦੀ ਉਮੀਦ ਜਤਾਈ ਜਾ ਰਹੀ ਹੈ।
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ, ਜਿਹਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਵੀ ਗੁਰਦੁਆਰਾ ਸੰਤ ਸਾਗਰ ਬੈਲਰੋਜ਼ ਨਿਊਯਾਰਕ ਵੱਲੋਂ ਵਿਸ਼ਾਲ ਨਗਰ ਕੀਰਤਨ ਆਯੋਜਿਤ ਕੀਤਾ ਗਿਆ ਹੈ ਅੱਜ ਬੈਲਰੋਜ਼ ਦੇ ਵਿੱਚ, ਕੁਈਨਜ਼ ਦੇ ਵਿੱਚ। ਹਿਲਸਾਈਡ ਐਵਨਿਊ ਇਸ ਤਰ੍ਹਾਂ ਲੱਗ ਰਿਹਾ ਸੀ ਅੱਜ ਜਿਵੇਂ ਜਿਵੇਂ ਸਾਨੂੰ ਜਲੰਧਰ ਜਾਂ ਲੁਧਿਆਣਾ ਜਾਂ ਮੋਗਾ ਦਾ ਕੋਈ ਰੋਡ ਹੋਵੇ। ਸੋ ਅੱਜ ਖਾਲਸਾਈ ਰੰਗ ਦੇ ਵਿੱਚ ਨਿਊਯਾਰਕ ਰੰਗਿਆ ਗਿਆ। ਬਾਬਾ ਸੱਜਣ ਸਿੰਘ ਹੁਣਾਂ ਦੀ ਅਗਵਾਈ ਦੇ ਵਿੱਚ ਸਮੂਹ ਸਾਧ ਸੰਗਤ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸਬੰਧ ਦੇ ਵਿੱਚ ਨਗਰ ਕੀਰਤਨ ਇਹ ਉਲੀਕਿਆ ਜਾਂਦਾ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ, ਕਮਿਊਨਿਟੀ ਦੇ ਨੁਮਾਇੰਦੇ ਪਹੁੰਚੇ ਔਰ ਇਸ ਏਰੀਏ ਦੇ ਇਲੈਕਟਿਡ ਆਫੀਸ਼ੀਅਲ ਲਿੰਡਾ ਲੀ ਹੁਣੀ ਖਾਸ ਤੌਰ ਤੇ ਪਹੁੰਚੇ ਔਰ ਵਿਸ਼ੇਸ਼ ਤੌਰ ਤੇ ਯੂਕੇ ਤੋਂ ਖਾਲਸਾ ਏਡ ਤੋਂ ਰਵੀ ਸਿੰਘ ਹੁਣੀ ਪਹੁੰਚੇ, ਜਿਨ੍ਹਾਂ ਦਾ ਦੁਨੀਆ ਦੇ ਵਿੱਚ ਪੂਰਾ ਨਾਮ ਹੈ। ਖਾਲਸਾ ਏਡ ਇੱਕ ਅਜਿਹੀ ਸੰਸਥਾ ਹੈ ਜਿਹੜਾ ਜਿੱਥੇ ਵੀ ਭੀੜ ਪੈਂਦੀ ਹੈ, ਚਾਹੇ ਉਹ ਸਿੱਖ ਹੋਣ ਜਾਂ ਹੋਰ ਰਿਲੀਜਨ ਤੋਂ ਹੋਣ, ਉੱਥੇ ਜਾ ਕੇ ਸੇਵਾ ਕਰਦੇ ਆ। ਸੋ ਉਹਦੇ ਜਿਹੜੇ ਮੁਖੀ ਆ ਰਵੀ ਸਿੰਘ ਹੁਣੀ ਵੀ ਇੱਥੇ ਖਾਸ ਤੌਰ ਤੇ ਪਹੁੰਚੇ ਹੋਏ ਸੀ। ਸੋ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦਾ ਇਕੱਠ ਜਿਹੜਾ ਦੂਸਰੀਆਂ ਕਮਿਊਨਿਟੀ ਤੱਕ ਦੱਸਦਾ ਵੀ ਅਸੀਂ ਕਿਵੇਂ ਆਪਣੇ ਬਾਬੇ ਨਾਨਕ ਦਾ ਦਿਨ ਜਿਹੜਾ ਉਹਦਾ ਗੁਰਪੁਰਬ ਆ ਜਿਹੜਾ ਇਸ ਤਰ੍ਹਾਂ ਮਨਾ ਰਹੇ ਆ ਨਗਰ ਕੀਰਤਨ ਦੇ ਰੂਪ ਦੇ ਵਿੱਚ। ਸੋ ਗੁਰਦੁਆਰੇ ਤੋਂ ਬਾਹਰ ਨਿਕਲ ਕੇ ਦੂਸਰੀਆਂ ਕਮਿਊਨਿਟੀਆਂ ਤੱਕ ਸਾਡੇ ਧਰਮ ਦੇ ਮੈਸੇਜ ਨੂੰ ਪਹੁੰਚਾਉਣ ਦੇ ਲਈ ਇਸ ਤਰ੍ਹਾਂ ਦੇ ਨਗਰ ਕੀਰਤਨ ਬੜੇ ਸਹਾਈ ਸਿੱਧ ਹੁੰਦੇ ਨੇ। ਸੋ ਅੱਜ ਦੇ ਪ੍ਰੋਗਰਾਮ ਨਾਲ ਰਿਲੇਟਡ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ ਗਿਲਪ੍ਰਦੀਪ ਗਿੱਲ ਇਲੈਵਨ ਐਟ ਯਾਹੂ ਡਾਟ ਆਈ ਐਨ। ਹੁਣ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।